ਅਨਿਲ ਜੋਸ਼ੀ ਹਲਕਾ ਰਾਜਾਸਾਂਸੀ ਦੇ ਇਤਿਹਾਸਕ ਗੁਰਦੁਆਰਾ ਗੁਰੂਸਰ ਬਰਾੜ, ਗੁਰਦੁਆਰਾ ਨਾਨਕਸਰ ਸੌੜੀਆਂ, ਗੁਰਦੁਆਰਾ ਦਮਦਮਾ ਸਾਹਿਬ, ਸਰਹੱਦੀ ਪਿੰਡ ਪਿੰਡੀ ਔਲਖ ਵਿਖੇ ਨਤਮਸਤਕ ਹੋਏ। ਗੁਰੂ ਘਰ ਨਤਮਸਤਕ ਹੋਣ ਤੇ ਸਰਬੱਤ ਦੇ ਭਲੇ ਲਈ ਅਰਦਾਸ ਬੇਨਤੀ ਕੀਤੀ। ਇਸ ਉਪਰੰਤ ਸਾਬਕਾ ਚੇਅਰਮੈਨ ਗੁਰਮੀਤ ਸਿੰਘ ਪੱਪਾ ਵੱਲੋਂ ਧਾਰਮਿਕ ਫੋਟੋ ਅਤੇ ਗੁਰੂ ਘਰ ਦੀ ਬਖਸ਼ਿਸ਼ ਸਿਰਪਾਉ ਪਾ ਕੇ ਸਨਮਾਨਿਤ ਕੀਤਾ ਗਿਆ। ਇਸ ਮੌਕੇ ਹਲਕਾ ਇੰਚਾਰਜ ਰਾਜਾਸਾਂਸੀ ਜਥੇਦਾਰ ਵੀਰ ਸਿੰਘ ਲੋਪੋਕੇ, ਅਕਾਲੀ ਦਲ ਰਾਣਾ ਰਣਬੀਰ ਲੋਪੋਕੇ, ਰਾਜਵਿੰਦਰ ਸਿੰਘ ਰਾਜਾ ਲਦੇਹ, ਸਾਬਕਾ ਸਰਪੰਚ ਹਜੂਰ ਸਿੰਘ, ਸਾਬਕਾ ਸਰਪੰਚ ਗੁਰਮੇਜ ਸਿੰਘ, ਸਾਬਕਾ ਮੈਂਬਰ ਸੁਰਜੀਤ ਸਿੰਘ ਅਤੇ ਅਕਾਲੀ ਦਲ ਦੇ ਜੁਝਾਰੂ ਵਰਕਰ ਹਾਜ਼ਰ ਸਨ। ਚੀਫ ਬਿਊਰੋ ਡਾਕਟਰ ਜਸਬੀਰ ਸਿੰਘ ਔਲਖ ਦੀ ਵਿਸ਼ੇਸ਼ ਰਿਪੋਰਟ, ਵਤਨ ਦੀ ਮਿੱਟੀ ਨਿਊਜ਼ ਚੈਨਲ, ਪਿੰਡੀ ਸੈਦਾ, ਚੁਗਾਵਾਂ।
ਅੱਜ ਮੈਂ ਰਾਜਾਸਾਂਸੀ ਹਲਕੇ 'ਚ ਸਰਦਾਰ ਵੀਰ ਸਿੰਘ ਲੋਪੋਕੇ ਜੀ ਦੇ ਆਸ਼ੀਰਵਾਦ ਦੇ ਨਾਲ, ਭਿੱਟੇਵੱਟ ਸਾਹਿਬ ਵੀ ਨਾਲ ਆ, ਚੇਅਰਮੈਨ, ਸਰਪੰਚ, ਪੰਚ, ਸਾਰੇ ਹਲਕੇ ਦੀ ਕਰੀਮ ਜਿਹੜੀ ਆ ਉਹ ਨਾਲ ਆਈ ਆ। ਪਹਿਲਾਂ ਛੇਵੀਂ ਪਾਤਸ਼ਾਹੀ ਗੁਰਦੁਆਰਾ ਸਾਹਿਬ ਕਿਹੜਾ ਸੀ ਆਪਣਾ?
ਗੁਰੂ ਸਾਹਿਬ
ਗੁਰੂ ਸਾਹਿਬ ਬਰਾੜ, ਉੱਥੇ ਇਹ ਦਮਦਮਾ ਸਾਹਿਬ, ਇਹ ਵੀ ਛੇਵੀਂ ਪਾਤਸ਼ਾਹੀ ਚਰਨ ਚਰਨ ਛੋਹ ਪ੍ਰਾਪਤ ਤੇ ਸੌੜੀਆਂ ਗੁਰੂ ਨਾਨਕ ਸਾਹਿਬ ਜੀ ਪਹਿਲੀ ਪਾਤਸ਼ਾਹੀ ਦੇ ਚਰਨ ਛੋਹ ਪ੍ਰਾਪਤ ਗੁਰਦੁਆਰਾ ਸਾਹਿਬਾਨਾਂ ਦੇ ਵਿੱਚ ਅਸੀਂ ਨਤਮਸਤਕ ਹੋਏ ਹਾਂ। ਬਸ ਇਹੀ ਆਸ਼ੀਰਵਾਦ ਲਿਆ, ਗੁਰੂ ਮਹਾਰਾਜ ਆਸ਼ੀਰਵਾਦ ਦਿਓ। ਜਿਹੜੀ ਡਿਊਟੀ ਪਾਰਟੀ ਨੇ ਦਿੱਤੀ ਆ ਉਹਨੂੰ ਅਮਲੀ ਜਾਮਾ ਤੁਸੀਂ ਆਪ ਪਹਿਨਾਓ, ਸਿਰੇ ਲਾਓ, ਤਾਕਤ ਦਿਓ, ਬਖਸ਼ੋ, ਅਸੀਂ ਲੋਕਾਂ ਦੀ ਸੇਵਾ ਕਰ ਪਾਈਏ। ਕਿਉਂਕਿ ਜਿਹੜੀਆਂ ਸਰਕਾਰਾਂ ਇਹ ਦੋ ਵਾਰੀ ਬਣੀਆਂ, ਇਹਨਾਂ ਨੇ ਜੋ ਹਾਲ ਲੋਕਾਂ ਦਾ ਕੀਤਾ, ਅੱਜ ਲੋਕਾਂ ਨੂੰ ਯਾਦ ਤੇ ਸਰਦਾਰ ਪ੍ਰਕਾਸ਼ ਸਿੰਘ ਬਾਦਲ ਦੀ ਆਉਂਦੀ ਆ, ਯਾਦ ਤੇ ਸੁਖਬੀਰ ਸਿੰਘ ਬਾਦਲ ਦੀ ਡਿਵੈਲਪਮੈਂਟ ਦੀ ਆਉਂਦੀ ਆ, ਪਰ ਗੁੰਮਰਾਹ ਕਰਨ ਵਾਲੇ ਹਾਲੇ ਵੀ ਬੜੇ ਨਵੇਂ-ਨਵੇਂ ਤਰੀਕੇ ਤੇ ਨਵੇਂ-ਨਵੇਂ ਜੁਮਲੇ ਲੈ ਕੇ ਆਉਂਦੇ ਆ ਵੀ ਕਿਤਨਾ ਭਰਮਾਉਂਦੇ ਆ ਵੀ ਗੋਭੀ ਤੁਹਾਡੀ ਸਾਢੇ ਤਿੰਨ ਸੌ ਰੁਪਏ ਕਿਲੋ ਵੇਚ ਦੇਣੀ ਅਸੀਂ ਜਾ ਕੇ। ਪਤਾ ਨਹੀਂ ਇਹ ਕਿਹੜੇ ਫਾਰਮੂਲੇ ਇਹਨਾਂ ਕੋਲ ਆ ਗਏ ਆ। ਵੀ ਮੈਂ ਤੇ ਕਹਿੰਦਾ ਵੀ ਕਿਸਾਨ ਤੇ ਵਿਚਾਰਾ ਹਾਲੇ ਵੀ ਬੈਠਾ ਹੁੰਦਾ, ਸਾਨੂੰ ਐਮ ਐਸ ਪੀ ਦੇ ਦਿਓ, ਤੇ ਮੈਂ ਤਾਂ ਨਾ ਦਸ ਰੁਪਏ ਕਿਲੋ ਹਿਸਾਬ ਨਾਲ ਗੋਭੀ ਦਾ ਐਮ ਐਸ ਪੀ ਬੰਨ੍ਹਦੇ ਹੋ ਹਜ਼ਾਰ ਰੁਪਏ ਕੁਇੰਟਲ, ਤੇ ਤੁਸੀਂ ਪੰਜ ਸੌ ਨੂੰ ਵੇਚ ਲਓ, ਬਾਕੀ ਪ੍ਰੋਫਿਟ ਤੁਹਾਡਾ ਹੈ ਨਾ। ਗੱਲ ਇਹ ਆ ਵੀ ਨਵੇਂ ਤੋਂ ਨਵਾਂ ਤਰੀਕਾ ਲੱਭਦੇ ਆ ਵੀ ਲੋਕਾਂ ਨੂੰ ਕਿਸ ਤਰ੍ਹਾਂ ਮਗਰ ਲਾਉਣਾ, ਕਿਸ ਤਰ੍ਹਾਂ ਬੇਵਕੂਫ ਬਣਾਉਣਾ। ਇਸ ਕਰਕੇ ਗੁਰੂ ਸਾਹਿਬ ਕੋਲ ਆਸ਼ੀਰਵਾਦ ਲੈਣ ਆਏ ਆ ਵੀ ਤੁਸੀਂ ਇਹ ਨਿਤਾਰਾ ਕਰੋ। ਇਹ ਪੰਜਾਬ ਦੀ ਪਵਿੱਤਰ ਧਰਤੀ ਤੁਹਾਡੇ ਸਭ ਦੇ ਮਹਾਂਪੁਰਸ਼ਾਂ ਦੇ ਚਰਨ ਛੋਹ ਪ੍ਰਾਪਤ ਹੈ। ਇਹਦੀ ਜਨਤਾ ਨੂੰ ਤੁਸੀਂ ਆਪ ਹੀ ਬਚਾਓ, ਆਪ ਹੀ ਸਹਾਈ ਹੋ, ਲੋਕਾਂ ਦੇ ਮਨ 'ਚ ਪਾਓ ਸੱਚਾਈ ਕੀ ਹੈ ਤੇ ਝੂਠ ਕੀ ਹੈ। ਦਿੱਲੀ ਵਾਲੀਆਂ ਸਾਰੀਆਂ ਪਾਰਟੀਆਂ ਜਿੰਨੀਆਂ ਵੀ ਆ, ਇਹ ਅੰਗਰੇਜ਼ਾਂ ਵਾਂਗੂ ਰਾਜ ਕਰਨ ਆਉਂਦੀਆਂ, ਇਹਨਾਂ ਨੂੰ ਪੰਜਾਬ ਦਾ ਹਿੱਤ ਕੋਈ ਨਹੀਂ ਆ। ਪੰਜਾਬ ਦੀ ਲੜਾਈ ਇੱਕ ਸੌ ਤਿੰਨ ਸਾਲ ਸ਼੍ਰੋਮਣੀ ਅਕਾਲੀ ਦਲ ਨੇ ਲੜੀ ਆ। ਅੱਜ ਤੱਕ ਕੋਈ ਇਹੋ ਜਿਹੀ ਪੰਜਾਬ ਦੀ ਡਿਮਾਂਡ, ਪੰਜਾਬ ਦਾ ਮੁੱਦਾ ਨਹੀਂ ਗਾ ਜਿਹਦੇ ਤੇ ਕਿਸੇ ਨੈਸ਼ਨਲ ਪਾਰਟੀ ਨੇ ਸਟੈਂਡ ਲਿਆ ਹੋਵੇ। ਜੇ ਲਿਆ ਤੇ ਸ਼੍ਰੋਮਣੀ ਅਕਾਲੀ ਦਲ ਨੇ। ਕਿਉਂ? ਖੇਤਰੀ ਪਾਰਟੀ ਆ, ਲੋਕਾਂ ਦੀਆਂ ਭਾਵਨਾਵਾਂ ਨਾਲ ਜੁੜੀ ਪਾਰਟੀ ਆ, ਜੜ੍ਹ ਨਾਲ ਜੁੜੀ ਪਾਰਟੀ ਆ। ਪੰਜਾਬ ਤੋਂ ਬਾਹਰ ਇੰਟਰਸਟ ਕੋਈ ਨਹੀਂ ਆ। ਨੈਸ਼ਨਲ ਪਾਰਟੀਆਂ ਨੂੰ ਹਿਮਾਚਲ ਵੀ ਉਹਨਾਂ, ਹਰਿਆਣਾ ਵੀ ਉਹਨਾਂ, ਦਿੱਲੀ ਵੀ ਉਨੀ, ਰਾਜਸਥਾਨ ਵੀ, ਜਿੰਨੀਆਂ ਨਾਲ ਲੱਗਦੀਆਂ ਸਟੇਟਾਂ ਉਹਨਾਂ ਨੇ ਪਹਿਲਾਂ ਉਹਨਾਂ ਦਾ ਸੋਚਣਾ ਤੇ ਫਿਰ ਪੰਜਾਬ ਦਾ ਸੋਚਣਾ।
ਪੰਜਾਬ ਦੀ ਪਾਰਟੀ ਨੇ ਸਿਰਫ ਪੰਜਾਬ ਦਾ ਸੋਚਣਾ ਤੇ ਪੰਜਾਬ ਦੇ ਲੋਕਾਂ ਦਾ ਸੋਚਣਾ। ਇਸੇ ਕਰਕੇ ਤੇ ਬਾਦਲ ਸਾਹਿਬ ਕਿਸਾਨਾਂ ਦਾ ਇੰਨਾ ਕੁਝ ਕਰ ਗਏ। ਜਦੋਂ ਬਾਦਲ ਸਾਹਿਬ ਨੇ ਬਿਜਲੀ ਕਿਸਾਨਾਂ ਦੀ ਫ੍ਰੀ ਕੀਤੀ ਸੀ, ਕਿਸੇ ਹਿੰਦੁਸਤਾਨ ਦੀ ਸਟੇਟ 'ਚ ਨਹੀਂ। ਬਾਦਲ ਸਾਹਿਬ ਨੇ ਟਰੈਕਟਰਾਂ ਦੇ ਸਾਰੇ ਟੈਕਸ ਕਈ ਸਭ ਕੁਝ ਹੀ ਮਾਫ ਕਰਤਾ। ਬਾਕੀ ਸੰਦਾਂ ਦੇ ਉੱਤੇ ਜਿਹੜੇ ਖੇਤੀਬਾੜੀ ਵਾਲੇ ਸਬਸਿਡੀਆਂ, ਬਿਜਲੀ ਫ੍ਰੀ, ਹੋਰ ਕਿ ਜਿੰਨਾ ਵੀ ਫਿਰ ਗਰੀਬਾਂ ਦੀਆਂ ਜਿਹੜੀਆਂ ਵੈਲਫੇਅਰ ਦੀਆਂ ਸਕੀਮਾਂ, ਉਦੋਂ ਕਾਰਡ ਚੱਲਦਾ ਸੀ ਪੰਜ ਲੱਖ ਵਾਲਾ, ਅੱਜ ਹਸਪਤਾਲ 'ਚ ਚੱਲਦਾ ਹੀ ਨਹੀਂ, ਕੋਈ ਇਲਾਜ ਨਹੀਂ ਹੁੰਦਾ ਕਿਸੇ ਦਾ। ਸ਼ਗਨ ਸਕੀਮ ਮਿਲਦੀ ਸੀ, ਪੈਨਸ਼ਨ ਮਿਲਦੀ ਸੀ, ਰਾਸ਼ਨ ਜਿਹੜਾ ਜੇ ਤੋਰਿਆ ਉਹਨਾਂ ਨੇ, ਨੀਲੇ ਕਾਰਡ ਬਣਾਏ, ਬਾਦਲ ਸਾਹਿਬ ਨੇ ਸ਼ੁਰੂ ਕੀਤਾ। ਉਸ ਤੋਂ ਬਾਅਦ ਹੀ ਸਾਰੀਆਂ ਸਟੇਟਾਂ ਨੇ ਮਾੜਾ ਮੋੜ ਜੇ ਕਿਸੇ ਨੇ ਕੀਤਾ। ਇਹ ਸਾਰਾ ਕਿਉਂ ਕੀਤਾ? ਪੰਜਾਬ ਦੇ ਲੋਕਾਂ ਨਾਲ ਦੀ ਭਾਵਨਾ ਨਾਲ ਜੁੜੀ ਪਾਰਟੀ ਸ਼੍ਰੋਮਣੀ ਅਕਾਲੀ ਦਲ। ਖੇਤਰੀ ਪਾਰਟੀ ਮਜ਼ਬੂਤ ਕਰਨੀ ਕਿਸੇ ਵੀ ਸਟੇਟ ਨੂੰ ਬਹੁਤ ਜ਼ਰੂਰੀ ਆ। ਸਾਡੇ ਅਧਿਕਾਰ ਜਿਹੜੇ ਆ ਉਹ ਖਤਮ ਕਰੀ ਜਾ ਰਿਹਾ ਕੇਂਦਰ, ਆਪਾਂ ਬਚੀਏ ਇਹਨਾਂ ਤੋਂ। ਇਹ ਸਭ ਨਵੇਂ ਨਵੇਂ ਜੁਮਲੇ ਤੇ ਪ੍ਰਲੋਭਨ ਲੈ ਕੇ ਆਉਂਦੇ ਆ, ਇਹਨਾਂ ਤੋਂ ਬਚੀਏ। ਇਹੀ ਆਸ਼ੀਰਵਾਦ ਲੈਣ ਆਏ ਆ ਵੀ ਲੋਕਾਂ ਦੇ ਵੀ ਮਨ ਦੇ ਵਿੱਚ ਗੁਰੂ ਮਹਾਰਾਜ ਇਹ ਸੋਝੀ ਪਾਓ ਸਭ ਦੇ ਤੇ ਉਹ ਪੰਜਾਬ ਦੇ ਹੱਕ 'ਚ ਖੜੇ ਹੋਣ। ਬਹੁਤ ਧੰਨਵਾਦ।